ਚੰਦ ਸਕਿੰਟਾਂ ਵਿੱਚ।
ਜੇਕਰ ਇਹ ਚੋਰੀ ਛੱਪੇ ਵੀ ਆਉਂਦੇ, ਹੋਰ ਸੜਕ ਥਾਣੀ ਵੀ ਆਉਂਦੇ ਆ, ਅਸੀਂ ਪਿੰਡ ਚੋਂ ਬਾਹਰ ਨਹੀਂ ਨਿਕਲਣ ਦੇਵਾਂਗੇ ਇਹਨਾਂ ਨੂੰ। ਸ਼ਾਮ ਤੱਕ ਗੱਡੀਆਂ ਚੋਂ ਕੱਢ ਕੇ ਬਿਠਾ ਕੇ ਰੱਖਾਂਗੇ ਅੱਡੇ ਤੇ।
ਪਿੰਡ ਵਾਲਿਆਂ ਨੂੰ ਅਸੀਂ ਬੇਨਤੀ ਕਰਦੇ ਵੀ ਇਹਨਾਂ ਨੂੰ ਸੱਦੋ ਨਾ। ਅਗਰ ਜੇ ਕੋਈ ਭਰਾ ਸੱਦਦਾ, ਉਹ ਆਪਦੀ ਜ਼ਿੰਮੇਵਾਰੀ ਤੇ ਸੱਦੇ। ਕੱਲ ਨੂੰ ਇਹ ਨਾ ਹੋਵੇ ਵੀ ਇੱਥੇ ਸਾਡਾ ਵੀ ਨੁਕਸਾਨ ਹੋ ਸਕਦਾ ਤੇ ਆਉਣ ਵਾਲੇ ਨੁਮਾਇੰਦੇ ਦਾ ਵੀ ਹੋ ਸਕਦਾ।
ਕੋਈ ਚੇਅਰਮੈਨ ਜਾਂ ਹੋਰ ਆ, ਕਿਸੇ ਵੀ ਬਹਾਨੇ ਆਨੇ ਨਾਲ ਨਿਕਲ ਕੇ ਆਊਗਾ, ਅਸੀਂ ਨਾ ਜਾਣ ਦੇਣਾ ਨਾ ਆਉਣ ਦੇਣਾ। ਅਸੀਂ ਪਿੰਡ ਦੀ ਜੂਹ ਤੋਂ ਅੰਦਰ ਨਹੀਂ ਹੋਣ ਦੇਣਾ, ਚਾਹੇ ਸਾਡੇ ਤੇ ਜੋ ਪਰਚੇ ਹੋ ਜਾਣ, ਚਾਹੇ ਸਾਡੇ ਨਾਲ ਕੋਈ ਲੜਾਈ ਝਗੜਾ ਹੋ ਜਾਏ, ਹੱਥੋਂ ਪਾਈ ਹੋ ਜਾਏ, ਅਸੀਂ ਹਰੇਕ ਕਿਸਮ ਨਾਲ ਤਿਆਰ ਆ ਯਾਰ ਲੜਨ ਨੂੰ। ਮਤਲਬ ਕਿ ਪਿੰਡ ਦਾ ਅੱਜ ਇਕੱਠ ਹੋਣ ਦਾ ਮਤਲਬ ਹੈ, ਸਾਡੇ ਪਿੰਡਾਂ ਦੇ ਵਿੱਚ ਨਿੱਜੀ ਪ੍ਰੋਗਰਾਮ ਹੁੰਦੇ ਆ। ਜਿਹੜਾ ਸਾਡੇ ਗੁਰਦਿੱਤ ਸਿੰਘ ਸੇਖੋਂ ਐਮਐਲਏ ਆ, ਉਹ ਕਿਸੇ ਦੇ ਵੀ ਅਸੀਂ ਪਿੰਡ ਵਿੱਚ ਨਹੀਂ ਵੜਨ ਦੇਣਾਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕਿਸਾਨਾਂ ਦਾ ਸੰਘਰਸ਼ ਖਤਮ ਕਰਾਉਣ ਲਈ ਪੰਜਾਬ ਦੀ ਸਰਕਾਰ ਵੱਲੋਂ ਜਿਹੜਾ ਤਰੀਕਾ ਵਰਤਿਆ ਗਿਆ ਸੀ, ਉਸ ਨੂੰ ਲੈ ਕੇ ਸਰਕਾਰ ਦਾ ਵਿਰੋਧ ਕਰਨ, ਆਮ ਆਦਮੀ ਪਾਰਟੀ ਦਾ ਵਿਰੋਧ ਕਰਨ ਨੂੰ ਲੈ ਕੇ ਭਾਵੇਂ ਇੱਕਾ ਦੁੱਕਾ ਸੋਸ਼ਲ ਮੀਡੀਆ ਤੇ ਰਿਪੋਰਟਾਂ ਆ ਰਹੀਆਂ ਸੀ, ਐਲਾਨ ਹੋ ਰਹੇ ਸੀ ਕਿ ਉਹ ਵਿਰੋਧ ਕਰਨਗੇ, ਉਸ ਦੀ ਰਸਮੀ ਸ਼ੁਰੂਆਤ ਕਰਨ ਲੱਗਾ ਹੈ ਪਿੰਡ ਦੀਪ ਸਿੰਘ ਵਾਲਾ ਤੇ ਉੱਥੇ ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ ਦੇ ਆਗੂਆਂ ਨੇ ਐਲਾਨ ਕਰ ਦਿੱਤਾ ਹੈ ਕਿ ਉਹਨਾਂ ਦੇ ਪਿੰਡ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਜਿਹੜੇ ਪ੍ਰੋਗਰਾਮ ਰੱਖੇ ਆ, ਉਹ ਉਹਨਾਂ ਦੇ ਪਿੰਡ ਵਿੱਚ ਤਾਂ ਵੜਨ ਹੀ ਨਹੀਂ ਦੇਣਗੇ ਕਿਸੇ ਵੀ ਆਗੂ ਨੂੰ। ਨਾਲ ਦੀ ਨਾਲ ਉਹਨਾਂ ਦੇ ਲਾਗਲੇ ਪਿੰਡ ਕੌਣੀ ਵਿੱਚ ਵੀ ਕੋਈ ਪ੍ਰੋਗਰਾਮ ਰੱਖੇ ਗਏ ਆ, ਉੱਥੇ ਵੀ ਕਿਸੇ ਨੂੰ ਨਹੀਂ ਵੜਨ ਦੇਣਗੇ। ਆਗੂਆਂ ਨੇ ਦੱਸਿਆ ਕਿ ਬਾਰਡਰਾਂ ਤੋਂ ਕਿਸਾਨਾਂ ਨੂੰ ਉਜਾੜਨ ਤੋਂ ਬਾਅਦ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਪੁਲਿਸ ਮੁਲਾਜ਼ਮਾਂ ਦੇ ਘਰਾਂ ਤੋਂ ਸਮਾਨ ਮਿਲ ਰਿਹਾ, ਉਸ ਤੋਂ ਲੱਗ ਰਿਹਾ ਹੈ ਕਿ ਸਾਰਾ ਕੁਝ ਇਹ ਮਿਲ ਕੇ ਕੀਤਾ ਗਿਆ ਹੈ ਤੇ ਸਾਰਾ ਕੁਝ ਇੱਕ ਗਿਣੀ ਮਿਥੀ ਸਾਜ਼ਿਸ਼ ਤਹਿਤ ਹੋਇਆ ਹੈ। ਹੁਣ ਉਹ ਆਪਣੇ ਤਰੀਕੇ ਦੇ ਨਾਲ ਇਸ ਦਾ ਵਿਰੋਧ ਕਰਨਗੇ ਤੇ ਇਸ ਵਿਰੋਧ ਦੌਰਾਨ ਉਹਨਾਂ ਨੂੰ ਕਿਸੇ ਵੀ ਹੱਦ ਤੱਕ ਜਾਣਾ ਪਿਆ, ਉਹ ਜਾਣਗੇ।
ਬਾਈ ਜੀ, ਜਿਹੜਾ ਇਹ ਸਰਕਾਰ ਨੇ, ਮਤਲਬ ਕਿ ਭਗਵੰਤ ਮਾਨ ਸਰਕਾਰ ਹੈ, ਇਹ ਹੁਣ ਆਮ ਵਾਲੀ ਤਾਂ ਨਹੀਂ ਰਹਿ ਗਈ। ਜਿਹੜਾ ਇਹਨਾਂ ਨੇ ਉੱਥੇ ਗੁੰਡਾਗਰਦੀ ਕੀਤੀ ਹੈ, ਜਿਹੜੀ ਪੁਲਿਸ ਨੇ ਚੋਰੀਆਂ ਕੀਤੀਆਂ, ਸਾਡੇ ਵਹੀਕਲ ਸਮਾਨ ਜੋ ਕਿ ਧਰਨੇ ਨੂੰ ਇਹਨਾਂ ਨੇ ਜਿਹੜੇ ਤਰੀਕੇ ਨਾਲ ਵੀ ਦੱਬ ਕੇ ਕੁੱਟਿਆ ਤੇ ਲੁੱਟਿਆ ਨਾ, ਇੱਕ ਨਹੀਂ ਹੈਗਾ ਵੀ ਇਕੱਲਾ ਕੁੱਟਿਆ ਹੀ ਹੈ, ਲੁੱਟਿਆ ਵੀ ਨਾਲ ਆ। ਇੱਕ ਅੱਜ ਪੁਲਿਸ ਪ੍ਰਸ਼ਾਸਨ ਦਾ ਇੱਕ ਐਸਆਈ ਆ, ਉਹਦੇ ਘਰੋਂ ਹੁਣ ਟਰਾਲਾ ਮਿਲਿਆ, ਕੋਈ ਟੈਂਕੀਆਂ ਮਿਲੀਆਂ, ਕੁਛ ਆਮ ਵਾਲਾ ਜਿਹੜੇ ਬੰਦੇ ਆ, ਮਤਲਬ ਕਿ ਭਗਵੰਤ ਮਾਨ ਸਰਕਾਰ ਦੇ ਹੱਥ ਠੋਕੇ ਆ, ਉਹਨਾਂ ਦੇ ਘਰੋਂ ਟਰਾਲੇ ਮਿਲੇ ਆ। ਉਸ ਕਰਕੇ ਸਾਡਾ ਜਿਹੜਾ ਮਤਲਬ ਕਿ ਪਿੰਡ ਦਾ ਅੱਜ ਇਕੱਠ ਹੋਣ ਦਾ ਮਤਲਬ ਹੈ, ਸਾਡੇ ਪਿੰਡਾਂ ਦੇ ਵਿੱਚ ਨਿੱਜੀ ਪ੍ਰੋਗਰਾਮ ਹੁੰਦੇ ਆ। ਜਿਹੜਾ ਸਾਡੇ ਗੁਰਦਿੱਤ ਸਿੰਘ ਸੇਖੋਂ ਐਮਐਲਏ ਆ, ਉਹ ਕਿਸੇ ਦੇ ਵੀ ਅਸੀਂ ਪਿੰਡ ਵਿੱਚ ਨਹੀਂ ਵੜਨ ਦੇਣਾਗਾ, ਚਾਹੇ ਕੋਈ ਆਪ ਵਾਲਾ ਹੋਵੇ, ਚਾਹੇ ਕੋਈ ਆਮ ਬੰਦਾ ਸੱਦੇ ਜਾਂ ਕੋਈ ਹੋਰ। ਸਾਡਾ ਕੋਈ ਵੈਰ ਵਿਰੋਧ ਨਹੀਂ, ਪਰ ਅਸੀਂ ਓਨਾ ਚਿਰ ਇਹਨਾਂ ਨਾਲ ਜਿਹੜਾ ਕਿਸਾਨੀ ਅੰਦੋਲਨ ਦੇ ਵਿੱਚ ਇਹਨਾਂ ਨੇ ਰੱਖਿਆ, ਪਿੰਡ ਵਾਲਿਆਂ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ, ਸਾਡੇ ਭਰਾ, ਸਾਡੇ ਮਤਲਬ ਕਿ ਸਾਥੀ ਆ। ਪਰ ਸਾਡਾ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਾਂ ਦੂਜਾ ਤੀਜਾ ਆਊਗਾ, ਕੋਈ ਚੇਅਰਮੈਨ ਜਾਂ ਹੋਰ ਆ, ਕਿਸੇ ਵੀ ਬਹਾਨੇ ਆਨੇ ਨਾਲ ਨਿਕਲ ਕੇ ਆਊਗਾ, ਅਸੀਂ ਨਾ ਜਾਣ ਦੇਣਾ ਨਾ ਆਉਣ ਦੇਣਾ। ਅਸੀਂ ਪਿੰਡ ਦੀ ਜੂਹ ਤੋਂ ਅੰਦਰ ਨਹੀਂ ਹੋਣ ਦੇਣਾ, ਚਾਹੇ ਸਾਡੇ ਤੇ ਜੋ ਪਰਚੇ ਹੋ ਜਾਣ, ਚਾਹੇ ਸਾਡੇ ਨਾਲ ਕੋਈ ਲੜਾਈ ਝਗੜਾ ਹੋ ਜਾਏ, ਹੱਥੋਂ ਪਾਈ ਹੋ ਜਾਏ, ਅਸੀਂ ਹਰੇਕ ਕਿਸਮ ਨਾਲ ਤਿਆਰ ਆ ਯਾਰ ਲੜਨ ਨੂੰ। ਆਪਦੇ ਪਿੰਡ ਦੇ ਵਿੱਚ ਅਸੀਂ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਆ, ਆਪਦਾ ਜ਼ਿਮੀਂਦਾਰਾ ਭਾਈਚਾਰਾ ਕਾਇਮ ਰੱਖਣਾ ਤੇ ਸਾਡਾ ਇਹਨਾਂ ਦਾ ਸਖਤ ਵਿਰੋਧ ਆ, ਡਟ ਕੇ ਵਿਰੋਧ ਕਰਾਂਗੇ।
ਜੇਕਰ ਇਹ ਚੋਰੀ ਛੱਪੇ ਵੀ ਆਉਂਦੇ, ਹੋਰ ਸੜਕ ਥਾਣੀ ਵੀ ਆਉਂਦੇ ਆ, ਅਸੀਂ ਪਿੰਡ ਚੋਂ ਬਾਹਰ ਨਹੀਂ ਨਿਕਲਣ ਦੇਵਾਂਗੇ ਇਹਨਾਂ ਨੂੰ। ਸ਼ਾਮ ਤੱਕ ਗੱਡੀਆਂ ਚੋਂ ਕੱਢ ਕੇ ਬਿਠਾ ਕੇ ਰੱਖਾਂਗੇ ਅੱਡੇ ਤੇ। ਤੇ ਕੱਲ ਨੂੰ ਕੋਈ ਇਤਰਾਜ਼ ਨਾ ਕਰੇ ਪਿੰਡ ਵਾਲਾ ਵੀਰ, ਇਹ ਨਾ ਇਤਰਾਜ਼ ਕਰੇ ਯਾਰ ਸਾਨੂੰ ਤੁਸੀਂ ਦੱਸਿਆ ਨਹੀਂ। ਅਸੀਂ ਸਾਰੇ ਪਿੰਡ ਨੂੰ ਇੱਕ ਵਾਰੀ ਸੁਚੇਤ ਕਰ ਚੱਲੇ ਆ। ਸਾਡੇ ਸੱਜਣ ਆ, ਸਾਡੇ ਭਰਾ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ, ਅਸੀਂ ਉਹਨਾਂ ਦੇ ਦੁੱਖ ਦੇ ਸੁੱਖ ਤੇ ਖੜਦੇ ਆ, ਸਾਡੇ ਨਾਲ ਉਹ ਖੜਦੇ ਆ, ਪਰ ਸਾਡੇ ਆਪਦੇ ਆ ਉਹ, ਪਰ ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਪਿੰਡਾਂ ਦੇ ਵਿੱਚ ਜਿੰਨਾ ਚਿਰ ਕਿਸਾਨੀ ਅੰਦੋਲਨ ਦੇ ਕਿਸਾਨਾਂ ਦੀਆਂ ਹੱਕਾਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਹੱਕੀ ਮੰਗਾਂ, ਅਸੀਂ ਇਹ ਡਟ ਕੇ ਵਿਰੋਧ ਕਰਾਂਗੇ। ਇਹਨਾਂ ਨੂੰ ਕਹਿ ਕਿਤੇ ਵੀ ਪਿੰਡ ਚ ਨਾ ਹੁਣ ਸਾਦਕ ਗਗਨਦੀਪ ਧਾਲੀਵਾਲ ਦੇ ਆਉਣਾ ਸੀਗਾ, ਸਾਨੂੰ ਪਤਾ ਲੱਗਿਆ ਸਾਦਕ ਵਾਲੇ ਦਾ ਚੁੱਪ ਰਹੇ, ਅਸੀਂ ਇੱਥੋਂ ਜਾ ਕੇ ਗਏ, ਅਸੀਂ ਦੁਕਾਨਾਂ 'ਚ ਬੈਠੇ ਰਹੇ, ਨਹੀਂ ਉਹ ਨਿਕਲਿਆ, ਚਲੋ ਆਪਦਾ ਜਾਂਦਾ ਰਿਹਾ, ਆਇਆ ਨਹੀਂਗਾ। ਇਹਨਾਂ ਨੇ ਪ੍ਰੋਗਰਾਮ ਵੀ ਬਾਬਾ ਫਰੀਦ ਉੱਥੇ ਕਰ ਲਿਆ Faridkot.
ਅਸੀਂ ਭਗਵੰਤ ਮਾਨ ਸਰਕਾਰ ਨੂੰ ਤੇ ਬੀਜੇਪੀ ਸਰਕਾਰ ਨੂੰ ਦੋਵਾਂ ਨੂੰ ਚੇਤਾਵਨੀ ਦਿੰਦੇ ਵੀ ਅਗਰ ਜੇ ਸਾਡੇ ਪਿੰਡਾਂ 'ਚੋਂ ਵੜਨਗੇ, ਅਸੀਂ ਵੜਨ ਨਹੀਂ ਦੇਣਾਗਾ, ਕਿਉਂਕਿ ਇਹਨਾਂ ਨੇ ਸਾਡੇ ਤਿੰਨਾਂ ਬਾਰਡਰਾਂ ਤੇ ਸਾਡਾ ਨੁਕਸਾਨ ਬਹੁਤ ਜ਼ਿਆਦਾ ਕੀਤਾ, ਲੁੱਟਿਆ ਵੀ ਹੈ ਤੇ ਕੁੱਟਿਆ ਵੀ ਆ। ਜਿਵੇਂ ਬਰਾੜ ਸਾਹਿਬ ਨੇ ਦੱਸਿਆ ਵੀ ਇੰਨਾ ਜ਼ਿਆਦਾ ਨੁਕਸਾਨ ਕੀਤਾ, ਇਹ ਸਾਡੇ ਭਰਪਾਈ ਕਰ ਹੀ ਨਹੀਂ ਸਕਦੇ ਸਾਰੀ ਉਮਰ। ਇਹਨਾਂ ਦੋਵਾਂ ਸਰਕਾਰਾਂ ਨੂੰ ਅਸੀਂ ਪਿੰਡ 'ਚ ਨਹੀਂ ਵੜਨ ਦੇਵਾਂਗੇ। ਬਾਕੀ ਪਿੰਡ ਵਾਲਿਆਂ ਨੂੰ ਅਸੀਂ ਬੇਨਤੀ ਕਰਦੇ ਵੀ ਇਹਨਾਂ ਨੂੰ ਸੱਦੋ ਨਾ। ਅਗਰ ਜੇ ਕੋਈ ਭਰਾ ਸੱਦਦਾ, ਉਹ ਆਪਦੀ ਜ਼ਿੰਮੇਵਾਰੀ ਤੇ ਸੱਦੇ। ਕੱਲ ਨੂੰ ਇਹ ਨਾ ਹੋਵੇ ਵੀ ਇੱਥੇ ਸਾਡਾ ਵੀ ਨੁਕਸਾਨ ਹੋ ਸਕਦਾ ਤੇ ਆਉਣ ਵਾਲੇ ਨੁਮਾਇੰਦੇ ਦਾ ਵੀ ਹੋ ਸਕਦਾ। ਉਹਦਾ ਜ਼ਿੰਮੇਵਾਰ ਜਿਹੜਾ ਸਾਡੇ ਪਿੰਡ 'ਚੋਂ ਸੱਦੂਗਾ ਉਹ ਹੋਊਗਾ। ਅਸੀਂ ਪਿੰਡ ਵਾਲਿਆਂ ਨੂੰ ਬੇਨਤੀ ਕਰਦੇ ਵੀ ਇਹਨੂੰ ਨਾ ਸੱਦੇ। ਸਾਰੇ ਪਿੰਡਾਂ 'ਚ ਜਿਵੇਂ ਹੁਣ ਕੌਣੀ ਆਉਣਾ, ਕੌਣੀ ਵਾਲੇ ਵੀ ਵਿਰੋਧ ਕਰਨਗੇ, ਹਰ ਇੱਕ ਪਿੰਡ 'ਚ ਇਹਨਾਂ ਦਾ ਵਿਰੋਧ ਹੋਣਾ। ਤੇ ਆਮ ਆਦਮੀ ਪਾਰਟੀ ਤੇ ਬੀਜੇਪੀ ਸਰਕਾਰ ਇਹ ਸਾਡੇ ਪਿੰਡਾਂ 'ਚ ਨਾ ਆਵੇ, ਇੰਨੀ ਅਸੀਂ ਬੇਨਤੀ ਕਰਦੇ ਪਿੰਡ ਵਾਲਿਆਂ ਨੂੰ, ਸਾਡਾ ਸਹਿਯੋਗ ਦਿਓ।
ਜੇਕਰ ਇਹ ਚੋਰੀ ਛੱਪੇ।